ਸਰਦਾਰ ਮਾਲਵਿੰਦਰ ਸਿੰਘ ਕੰਗ ਦੇ ਹੱਕ ਦੇ ਵਿੱਚ ਰੋਡ ਸ਼ੋਅ ਕਰਨ ਲਈ ਰੋਪੜ ਪਹੁੰਚ ਰਹੇ ਸ਼ਹਿਰ, ਜਿਹੜਾ ਤੁਹਾਡੇ ਸਾਹਮਣੇ ਹੈ ਕਿ ਤੁਸੀਂ ਦੇਖ ਸਕਦੇ ਹੋ ਪੂਰੇ ਰੋਪੜ ਜ਼ਿਲ੍ਹੇ ਤੋਂ, ਇੱਥੋਂ ਅਨੰਦਪੁਰ ਸਾਹਿਬ ਤੋਂ ਵੀ ਸਾਡੇ ਸਾਥੀ, ਅਸੀਂ ਸਾਡੀ ਸਾਰੀ ਟੀਮ ਆਈ ਹੈ। ਤੇ ਜਿਸ ਤਰੀਕੇ ਨਾਲ ਪਿਛਲੇ ਦੋ ਸਾਲਾਂ ਤੋਂ ਭਗਵੰਤ ਮਾਨ ਜੀ ਦੀ ਸਰਕਾਰ ਨੇ ਕੰਮ ਕੀਤਾ, ਜਿਨ੍ਹਾਂ ਵਿੱਚੋਂ ਅੱਜ ਹਰ ਘਰ 'ਚ ਗੱਲ ਹੁੰਦੀ ਹੈ, ਨੱਬੇ ਪਰਸੈਂਟ ਘਰਾਂ ਦੀ ਬਿਜਲੀ ਦਾ ਬਿੱਲ ਜ਼ੀਰੋ ਹੈ। ਛੇ ਸੌ ਯੂਨਿਟ ਦਾ ਭਾਵ ਹੈ, ਛੇ ਸੌ ਨੂੰ ਤੁਸੀਂ ਦਸ ਨਾਲ ਕਰ ਲਓ ਮਲਟੀਪਲਾਈ ਤਾਂ ਛੇ ਹਜ਼ਾਰ ਦਾ ਦੋ ਮਾਹੀ ਬਿੱਲਾਂ ਦਾ, ਯਾਨੀ ਛੇ ਛੱਤੀ ਹਜ਼ਾਰ ਰੁਪਏ ਦੀ ਬਿਜਲੀ ਸਾਲਾਨਾ ਹਰ ਇੱਕ ਘਰ ਨੂੰ। ਹੁਣ ਤੱਕ ਸਿੱਧਾ ਬਹੱਤਰ ਹਜ਼ਾਰ ਰੁਪਏ ਤੋਂ ਵੱਧ ਫਾਇਦਾ ਹਰ ਇੱਕ ਪਰਿਵਾਰ ਨੂੰ ਮਾਨ ਸਾਹਿਬ ਦੀ ਸਰਕਾਰ ਨੇ ਦਿੱਤਾ। ਤਰਤਾਲੀ ਹਜ਼ਾਰ ਨੌਕਰੀਆਂ ਮੇਰੇ ਹਲਕੇ ਦੇ ਵਿੱਚ ਅਸੀਂ ਲਿਸਟ ਬਣਾ ਰਹੇ ਹਾਂ, ਚਾਰ ਸੌ ਤੋਂ ਵੱਧ ਸਰਕਾਰੀ ਨੌਕਰੀਆਂ। ਮੈਂ ਤੁਹਾਨੂੰ ਕਈ ਵਾਰੀ ਕਈ ਸਾਥੀ ਕਹਿੰਦੇ ਹੁੰਦੇ ਕਿ ਪਿੰਡ ਦੱਸੋ, ਅਸੀਂ ਅਗਲੇ ਦੋ ਚਾਰ ਦਿਨ ਦੇ ਵਿੱਚ ਲਿਸਟ ਜਾਰੀ ਕਰ ਦਾਂਗੇ, ਇਹ ਫਲਾਨਾ ਨਾਮ, son of, daughter of, mobile number ਪਿੰਡ ਦਾ, ਤਾਂ ਕਿ ਤੁਸੀਂ ਜਾ ਕੇ ਵੈਰੀਫਾਈ ਕਰ ਲਓ। ਜਿੰਨੇ ਕਿ ਮੈਨੂੰ ਮੂੰਹ ਜ਼ਬਾਨੀ ਯਾਦ ਹੈ, ਸਾਡਾ ਇੱਕ ਪਿੰਡ ਹੈ ਜੀ ਖਰੋਦਾ, ਛੋਟਾ ਜਿਹਾ ਪਿੰਡ ਹੈ ਸਰਸਾ ਨੰਗਲ ਦੇ ਨਾਲ, ਤੁਸੀਂ ਜਾ ਕੇ ਦੇਖ ਸਕਦੇ ਹੋ। ਇੱਕੋ ਪਿੰਡ ਦੀਆਂ ਚਾਰ ਕੁੜੀਆਂ ਪੁਲਿਸ ਭਰਤੀ ਹੋਈਆਂ। ਸਾਡੇ ਆਸ-ਪਾਸ ਦੇ ਪਿੰਡ ਹੈ ਮੰਗੇਵਾਲ, ਬਾਸੋਵਾਲ, ਉੱਥੋਂ ਟੀਚਰ ਭਰਤੀ ਹੋਏ ਨੇ, ਡਾਕਟਰ ਭਰਤੀ ਹੋਏ ਨੇ ਮਹਿਲਵਾਂ ਤੋਂ, ਯਾਨੀ ਹਰ ਪਿੰਡ ਤੋਂ ਇਹ ਦੁਬਾਰਾ ਇੱਕ ਰਿਵਾਜ ਸ਼ੁਰੂ ਹੋਇਆ ਸਰਕਾਰੀ ਨੌਕਰੀਆਂ ਦਾ। ਓਵਰਆਲ ਇਸ ਤੋਂ ਇਲਾਵਾ ਤੁਹਾਡੇ ਸਾਹਮਣੇ ਬਹੁਤ ਸਾਰੀ ਜਿਹੜੀ ਡਿਵੈਲਪਮੈਂਟ, ਇਸ ਵਾਰੀ ਕਣਕਾਂ ਦਾ ਜਿਹੜਾ ਉਹਦਾ ਅਸਰ ਇਹ ਹੋਇਆ, ਜੋ ਪਾਣੀ ਅੱਗੇ ਰਾਤਾਂ ਨੂੰ ਜਾਗਣਾ ਪੈਂਦਾ ਸੀ ਕਿਸਾਨਾਂ ਨੂੰ, ਇਸ ਵਾਰੀ ਬਿਜਲੀ ਦੀ ਜੋ ਸਪਲਾਈ ਤੇ ਨਹਿਰੀ ਪਾਣੀ ਦੀ ਜੋ ਇਸ ਵਾਰ ਪੰਜਾਬ ਦਾ ਜੋ ਸਭ ਤੋਂ ਵੱਡਾ ਮੁੱਦਾ ਹੈ ਕਿ ਧਰਤੀ ਹੇਠਲਾ ਪਾਣੀ ਖਤਮ ਹੋ ਰਿਹਾ ਸੀ, ਤਾਂ ਕਿਸੇ ਸਰਕਾਰ ਨੇ ਤੇ ਗੌਰ ਨਹੀਂ ਕੀਤੀ ਸੀ। ਮਾਨ ਸਾਹਿਬ ਨੇ ਉਹ ਜਿਹੜੀ ਸਪਲਾਈ ਹੈ ਵੀਹ ਪਰਸੈਂਟ ਤੋਂ ਅੱਸੀ ਪਰਸੈਂਟ ਤੱਕ ਕਰਤੀ, ਚਾਰ ਗੁਣਾ ਵੱਧ ਗਈ। ਹੋਰ ਵੀ ਬਹੁਤ ਸਾਰੇ ਕੰਮ, ਮੈਂ ਆਪਣੇ ਹਲਕੇ ਦੀ ਗੱਲ ਕਰਾਂ ਸੀ, ਤੁਸੀਂ ਅੱਜ ਜਦੋਂ ਚਾਹੇ ਕੀਰਤਪੁਰ ਸਾਹਿਬ ਦੇਖੋ, ਉਹਦਾ ਸੌਂਦਰਯਕਰਨ ਹੋਇਆ, ਅਨੰਦਪੁਰ ਸਾਹਿਬ ਜਾਂਦੇ ਹੋ, ਪੰਜ ਪਿਆਰਾ ਪਾਰਕ, ਟੂਰਿਜ਼ਮ ਤੇ ਕੰਮ ਹੋ ਰਿਹਾ। ਹੋਰ ਬਹੁਤ ਸਾਰੇ ਜਿਹੜੇ ਮਸਲੇ ਆ ਸਕੂਲਾਂ ਦੇ ਉੱਤੇ, ਤੁਸੀਂ ਰੋਪੜ ਜ਼ਿਲ੍ਹੇ ਦੇ ਸਕੂਲ ਦੇਖ ਸਕਦੇ ਹੋ, ਉਹ ਚਾਰ ਦੀਵਾਰੀਆਂ ਜਿਹੜੀਆਂ ਸੱਤਰ ਸਾਲਾਂ 'ਚ ਨਹੀਂ ਬਣੀਆਂ ਸੀ, ਉਹ ਚਾਰ ਦੀਵਾਰੀਆਂ ਬਣੀਆਂ। ਬਹੁਤ ਕੁਝ ਕੀਤਾ, ਹਜੇ ਬਹੁਤ ਕੁਝ ਕਰਨਾ ਹੈ।
ਬੈਂਸ ਸਾਹਿਬ,
ਮੈਂ ਮੈਂ ਇੱਕ ਬੇਨਤੀ ਬਸ, ਫਿਰ ਆਪ ਤੁਸੀਂ ਆਪਣੇ ਸਵਾਲ ਪੁੱਛ ਸਕਦੇ ਹੋ। ਹਜੇ ਬਹੁਤ ਕੁਝ ਕਰਨਾ ਹੈ, ਕਿਉਂਕਿ ਜਿਹੜੇ ਡੂੰਘੇ ਜ਼ਖਮ ਹੈ ਤੇ ਜ਼ਖਮਾਂ ਨੂੰ ਭਰਨ ਨੂੰ ਟਾਈਮ ਲੱਗਦਾ, ਬਹੁਤ ਕੁਝ ਕਰਨਾ ਹੈ। ਪਰ ਹਾਂ, ਮਾਨ ਸਾਹਿਬ ਦੀ ਸਰਕਾਰ ਤੇ ਅਸੀਂ ਲੋਕ ਨਿਮਰਤਾ ਦੀ ਰਾਜਨੀਤੀ, ਇਮਾਨਦਾਰੀ ਦੀ ਰਾਜਨੀਤੀ।
ਤੇ
ਕੋਈ ਸਾਹਿਬ ਤੁਹਾਨੂੰ ਦੇਖੋ, ਜਿਸ ਪਾਰਟੀ ਨੂੰ ਇੰਨਾ ਸਮਾਂ ਲੱਗ ਜਾਵੇ ਉਮੀਦਵਾਰ ਸਰਚ ਕਰਨ 'ਚ, ਤੇ ਰੋਜ਼ ਕਦੀ ਕਿਸੇ ਦਾ ਨਾਮ, ਕਦੀ ਕਿਸੇ ਦਾ ਨਾਮ, ਕਦੀ ਕਿਸੇ ਦਾ ਨਾਮ, ਤੇ ਅੰਤ ਦੇ ਵਿੱਚ ਨੌ ਵਿਧਾਨ ਸਭਾ ਹਲਕੇ ਹੈ ਜੀ ਸਾਡੇ ਸ਼੍ਰੀ ਅਨੰਦਪੁਰ ਸਾਹਿਬ ਲੋਕ ਸਭਾ ਚੋਂ, ਨੌ ਵਿਧਾਨ ਸਭਾ ਹਲਕਿਆਂ 'ਚ ਉਹਨਾਂ ਨੂੰ ਸ਼ਖਸ ਨਹੀਂ ਮਿਲਿਆ। ਤੁਸੀਂ ਆਪ ਸੋਚੋ, ਇਸ ਦਾ ਜਵਾਬ ਤੁਸੀਂ ਤੇ ਲੋਕ ਬੈਟਰ ਦੇ ਸਕਦੇ ਆ। ਜਿਸ ਪਾਰਟੀ ਨੂੰ ਨੌ ਵਿਧਾਨ ਸਭਾ ਹਲਕਿਆਂ 'ਚੋਂ ਉਮੀਦਵਾਰ ਨਹੀਂ ਲੱਭਿਆ, ਕਾਬਲ ਉਮੀਦਵਾਰ ਜੋ ਸ਼੍ਰੀ ਅਨੰਦਪੁਰ ਸਾਹਿਬ ਦੇ ਮਸਲੇ ਉਠਾ ਸਕੇ, ਕੀ ਕਰੇ? ਇਹੀ ਹਾਲ ਭਾਜਪਾ ਦਾ। ਠੀਕ ਹੈ ਜੀ, ਇੱਥੇ ਤੁਹਾਡੇ ਸਾਹਮਣੇ ਹੈ ਸਾਡੇ ਆਮ ਆਦਮੀ ਪਾਰਟੀ ਦੀ ਜੋ ਸਾਡੀ ਸਟਰੈਂਥ ਹੈ, ਸਾਡੇ ਵਰਕਰ, ਸਾਡੇ ਵਲੰਟੀਅਰ। ਅੱਜ ਇੱਕੋ ਹੀ ਪਾਰਟੀ ਦੇ ਜਿਹੜੇ ਵਰਕਰ ਹੈ ਤੁਹਾਨੂੰ ਸੜਕਾਂ ਤੇ, ਪਿੰਡਾਂ ਤੇ ਮਿਹਨਤ ਕਰਦੇ ਦਿਖਣਗੇ, ਉਹ ਆਮ ਆਦਮੀ ਪਾਰਟੀ ਦੇ ਹੈ। ਤੇ ਰਾਜਨੀਤੀ ਦੇ ਵਿੱਚ ਵਰਕਰ ਹੀ ਸਭ ਕੁਝ ਹੁੰਦਾ ਤੇ ਇਹੀ ਸਾਡੀ ਤਾਕਤ ਹੈ।